ਦੁਬਾਰਾ ਚਲਾਨ ਹੋ ਰਿਹਾ ਸਰ ਇਹਨਾਂ ਦਾ?
ਹਾਂਜੀ, ਦੁਬਾਰਾ ਹੋ ਰਿਹਾ ਜੀ। ਕਹਿੰਦੇ ਮੰਨਦੇ ਹੀ ਨਹੀਂ ਜੀ ਇਹ।
ਗੱਡੀ ਹੈ ਕਿਹਨਾਂ ਦੀ?
ਇੱਦਾਂ ਜ਼ਿਆਦਾ ਸਪੇਸ ਆਉਂਦੀ ਕਿ ਇੱਦਾਂ ਆਉਂਦੀ?
ਸਭ ਕੁਝ ਪਤਾ ਭੈਣ ਜੀ ਤੁਹਾਨੂੰ। You are not a illiterate. ਐਡਾ ਸ਼ੋਰੂਮ 'ਤੇ ਆ ਰਹੇ ਹੋ, ਸਾਨੂੰ ਸਾਰਾ ਕੁਝ ਪਤਾ।
ਨਹੀਂ, ਅਸੀਂ ਗੱਡੀ ਇੱਦਾਂ ਲਗਾਉਂਦੇ ਹਾਂ।
ਦੇਖੋ, ਜਿੱਦ ਹੈ ਨਾ ਜਿਹੜੀ ਜੀ, ਕੋਈ ਵੀ ਕਿਸੇ ਵੀ ਚੀਜ਼ ਦੀ ਜਿੱਦ ਅੱਛੀ ਨਹੀਂ ਹੁੰਦੀ। ਕੱਲ੍ਹ ਚਲਾਨ ਹੋਇਆ।
ਹਾਂਜੀ।
ਕੱਲ੍ਹ ਚਲਾਨ ਹੋਇਆ ਇਹਦਾ।
ਕੱਲ੍ਹ ਚਲਾਨ ਕੀ?
ਹਾਂਜੀ, ਕੱਲ੍ਹ ਹੋਇਆ ਚਲਾਨ। ਕੱਲ੍ਹ ਤੁਸੀਂ ਕਿ ਫਿਰ ਨਹੀਂ, ਜਦ ਤੁਸੀਂ ਮੰਨ ਰਹੇ, ਕੀ ਕਰੀਏ? ਤੇ ਤੁਹਾਨੂੰ ਮੈਂ ਕਿਉਂ ਦੱਸੀਏ ਜੀ?
ਦੱਸੋ ਨਾ।
ਅਸੀਂ ਕਿਉਂ ਦੱਸੀਏ? ਨਹੀਂ, ਨਹੀਂ, ਅਸੀਂ ਨਹੀਂ ਦੱਸਦੇ ਜੀ। ਨਾ ਸਾਡਾ ਕਿਤੇ ਕਾਨੂੰਨ 'ਚ ਲਿਖਿਆ ਵੀ ਵਾਰਨਿੰਗ ਦੇਣੀ ਹੈ ਨਾ। ਹੋਰ ਕੁਝ ਸਿੱਖਣਾ, ਹੋਰ ਦੱਸੋ। ਹੈਂ ਜੀ? ਵਧੀਆ ਨਾ? ਹਾਂ, ਲਾਈਕ it.
ਨਹੀਂ।
ਤੁਸੀਂ ਨਾ ਮੰਨਿਓ, ਤੁਸੀਂ ਜੋ ਮਰਜ਼ੀ ਕਰੀ ਜਾਓ।
ਅਸੀਂ ਮੰਨਦੇ ਹਾਂ।
ਤੁਹਾਡਾ ਬਾਹਰੋਂ ਆਏ ਨੇ, ਵੈਸੇ ਆਏ ਨੇ।
NRI ਆ, ਇੱਜ਼ਤ ਨਾਲ ਆਪਣਾ ਅੰਦਰ ਬੈਠੇ।
ਨਹੀਂ, ਇਹ ਵੈਸੇ ਵੀ ਆਏ ਨੇ, ਦੁਕਾਨ ਤੇ ਆਏ।
ਫਿਰ ਦੁਕਾਨ ਤੇ ਆਏ ਨਾ, ਆਪਣਾ ਦੁਕਾਨ 'ਚ ਬੈਠੇ। ਮੇਰੇ ਨਾਲ ਬਹਿਸ ਕਰਨ ਥੋੜ੍ਹੀ, ਮੈਂ NRI ਆ ਤਾਂ ਮੇਰੇ ਸਿਰ ਚੜੂਗਾ।
ਹੈਂ? ਦੱਸੋ, ਮੈਂ ਤਾਂ ਤੁਹਾਡੇ ਤੋਂ ਕੁਐਸਚਨ ਕਰ ਰਿਹਾ, ਫੋਨ ਕਰ ਦੋ।
ਨਹੀਂ, ਕਿਉਂ ਕਰੀਏ? ਕਿਉਂ, ਵਾਈ? ਤੁਸੀਂ ਕਿਹੜੀ ਕੰਟਰੀ ਤੋਂ ਆਏ ਆ?
ਮੈਂ ਅਮਰੀਕਾ।
ਉੱਥੇ ਅਮਰੀਕਾ ਵਾਰਨ ਕਰਦੇ ਆ? ਉੱਥੇ ਵਾਰਨ ਕਰਦੇ ਆ ਲੋਕਾਂ ਨੂੰ? ਦਿਖਾਇਓ ਮੈਨੂੰ ਕਿੱਥੇ ਕਿਤੇ ਵਾਰਨਿੰਗ, ਕਦੇ ਅਮਰੀਕਾ ਪੁਲਿਸ ਦੀ ਕੋਈ ਵਾਰਨਿੰਗ ਆਈ ਹੋਵੇ। ਉਹ ਛੱਡੋ ਯਾਰ, ਅਸੀਂ ਇੱਥੇ ਅਨਪੜ੍ਹ ਨਹੀਂ ਹੈਗੇ, ਠੀਕ ਹੈ ਨਾ?
ਸਾਰੀ ਗੱਡੀਆਂ ਖੜੀਆਂ ਨੇ ਉਹ ਤਾਂ।
ਅਸੀਂ
ਭੈਣ ਜੀ, ਦੇਖੋ, ਸਿੰਪਲ ਗੱਲ ਹੈ, ਤੁਸੀਂ ਆਪਣੇ ਅੱਗੇ ਲਾਓ ਉਹਨੂੰ, ਉਸ ਤਰੀਕੇ ਨਾਲ ਲਾ ਲਓ ਨਾ ਜੀ, ਤੁਸੀਂ ਬਾਹਰ ਨਾ ਆਓ।
ਸਹੀ ਨਾ, ਤੁਸੀਂ ਚਲਾਨ ਸਾਡਾ ਕਰੀ ਜਾ ਰਹੇ ਹੋ, ਸਾਨੂੰ ਪਤਾ।
ਭੈਣ ਜੀ, ਸਾਰਾ ਪਤਾ ਤੁਹਾਨੂੰ, ਕਿੰਨੀ ਕੁ ਵਾਰ ਦੱਸਣਾ?
ਪਤਾ, ਮੁੰਡੇ ਨੂੰ ਪਤਾ, ਆਈ ਆ ਨਾ ਮੈਂ ਇੱਥੇ ਤੱਕ।
ਤੁਸੀਂ ਮੈਨੂੰ ਕਿਹਾ ਕਿ ਤੁਹਾਨੂੰ ਮੈਂ ਕਿਹਾ ਕਿ ਮੈਡਮ ਮੈਨੂੰ ਦੱਸੋ ਗੱਡੀ ਕਿੱਥੇ ਲਾਵਾਂ, ਮੈਂ ਤੁਹਾਨੂੰ ਪੱਕਾ ਮੈਂ ਉਸ ਤੋਂ ਬਾਅਦ ਚੇਂਜ ਕਰ ਦੇਣੀ ਸੀ।
ਸਾਡੀ ਸਪੇਸ ਆ, ਅਸੀਂ ਏਦਾਂ ਲਗਾ ਲਾਂਗੇ ਅਸੀਂ।
ਫਿਰ ਤੁਸੀਂ ਲਾ ਲਓ, ਆਪਾਂ ਰੋਜ਼ ਥੋੜ੍ਹੀ ਕਰੀਏ।
ਕੱਲ੍ਹ ਉਹ ਡਾਂਟਿਆ ਉਹਨੂੰ ਸਾਨੂੰ।
ਕਿਹਨੂੰ?
Very polite.
ਕਾਹਤੇ ਡਾਂਟਣਾ ਜੀ ਅਸੀਂ?
ਬੱਚੇ ਨੂੰ।
ਮੇਰੀ ਗੱਲ ਸੁਣੋ।
ਬੇਟਾ, ਆਪਣੀ ਕੁਆਲੀਫਿਕੇਸ਼ਨ ਦੱਸਿਓ ਜਰਾ, ਕਿੰਨਾ ਪੜ੍ਹੇ ਹੋ ਤੁਸੀਂ?
MA stenography ਕੀਤੀ ਹੈ।
ਫਿਰ ਇੱਕ ਪੜ੍ਹਿਆ ਲਿਖਿਆ ਬੰਦਾ ਯਾਰ ਗਲਤ ਬੋਲੂਗਾ? ਹੁਣ ਜੇ ਅਸੀਂ ਸਹੀ ਗੱਲ ਨੂੰ ਸਹੀ ਕਹਿਣਾ ਸਭ ਪੋਸਟ ਕਰਕੇ ਨਹੀਂ ਜੀ, ਅਸੀਂ ਨਹੀਂ ਬੋਲਦੇ, ਕਾਨੂੰਨ ਬੋਲਦਾ।
ਪੋਸਟ ਕਰਕੇ ਬੋਲਦੇ ਆ ਨਾ।
ਤੁਸੀਂ ਮੈਨੂੰ ਕੱਲ੍ਹ ਕਿੱਦਾਂ ਕਿਹਾ? ਤੁਸੀਂ ਮੈਨੂੰ
ਤੁਸੀਂ ਕਿਹਾ ਚਲਾਨ ਕਰੀ ਜਾਓ।
ਇਹ ਕਰਾਂਗੇ ਜੀ।
ਤੇਰੀ ਗੱਡੀ ਆ।
ਤੁਸੀਂ ਅੰਦਰ ਇੱਕ ਵਾਰੀ ਅਸੀਂ ਓਨਰ ਆ।
ਅਸੀਂ ਨਹੀਂ ਕਰਨਾ। ਅਸੀਂ ਨਹੀਂ ਕਰਦੇ ਨਾ, ਅਸੀਂ ਨਹੀਂ ਕਰਦੇ ਜੀ। ਦੱਸੋ ਫਿਰ।
ਕੱਲ੍ਹ ਮੈਡਮ
ਗਲਤ ਚੀਜ਼।
ਹਾਂ, ਗਲਤ ਹੈ ਫਿਰ ਗਲਤ ਹੈ। ਤੁਸੀਂ ਲਾਓ ਤੁਸੀਂ। ਉਹ ਕਾਕਾ, ਬਹਿਸ ਨਹੀਂ ਕਰਨੀ।
ਸਰ, ਮੈਂ ਤਾਂ ਉਹਨਾਂ ਦੀ ਗੱਲ ਕਰ ਰਿਹਾ।
ਬਿਲਕੁਲ ਬਹਿਸ ਨਹੀਂ ਕਰਨੀ ਮੇਰੇ ਆਫੀਸਰ ਨਾਲ। ਆਓ ਜੀ ਤੁਸੀਂ, ਹੋ ਗਿਆ ਨਾ ਤੁਹਾਡਾ ਕੰਮ, ਆਓ।
ਨਹੀਂ, ਫਿਰ ਇਹ ਤਾਂ ਗਲਤ ਕਰ ਰਹੇ ਹੋ ਤੁਸੀਂ, ਧੱਕਾ ਹੀ ਕਰ ਰਹੇ ਹੋ।
ਤੁਸੀਂ ਜੀ ਕਾਨੂੰਨ ਆ ਤੁਹਾਡੇ ਕੋਲ, ਲੜੋ ਜਾ ਕੇ ਕੋਰਟ 'ਚ ਵੀ ਗਲਤ ਹੋਇਆ ਸਾਡੇ ਨਾਲ, ਪ੍ਰੂਵ ਕਰੋ। ਆ ਤੁਹਾਨੂੰ ਨਹੀਂ ਦਿਖਦਾ ਗਲਤ, 3 ਫੁੱਟ ਅੱਗੇ ਲਾਈ ਹੈ ਗੱਡੀ।
ਵਾਈਟ ਲਾਈਨ।
ਤੁਸੀਂ ਸੱਚੇ ਹੋ, ਅਸੀਂ ਜੇ ਕੰਮ ਲੋਕਾਂ ਵਾਸਤੇ ਤੁਰੇ ਫਿਰਦੇ, ਅਸੀਂ ਗਲਤ ਹੈ।
ਇਹ ACP ਸਾਹਿਬ ਠੀਕ ਜੀ, ਮੈਂ ਤੁਹਾਨੂੰ ਬੁਲਾਉਣਾ।
ਭੈਣ ਜੀ, ਫਾਲਤੂ ਨਹੀਂ ਗੱਲ ਕਰਨੀ।
ਨਹੀਂ, ਫਿਰ ਗੱਲ ਗਲਤ, ਇੱਥੇ ਦੇਖੋ ਗੱਡੀਆਂ
ਲੇਡੀ ਅਫਸਰ ਨਾਲ ਹੈ, ਮੈਨੂੰ ਕਾਰਵਾਈ ਵੀ ਕਰਨੀ ਆਉਂਦੀ ਹੈ।
ਇੱਥੇ ਗੱਡੀਆਂ ਲੱਗੀਆਂ ਹੁੰਦੀਆਂ ਨਾ, ਉਦੋਂ ਲੋਕੀ ਚੱਕ ਕੇ ਲੈ ਜਾਂਦੇ ਆ, ਉਹਨਾਂ ਨੂੰ ਛੱਡ ਦਿੰਦੇ ਆ। ਸਾਡੀ ਦੁਕਾਨ ਦੇ ਅੱਗੇ।
ਉਹਨਾਂ ਨੂੰ ਕਿਵੇਂ ਛੱਡਦੇ ਆ? ਤੁਸੀਂ ਨਾਲ ਜਾ ਕੇ ਦੇਖਦੇ ਹੋ?
ਮੈਂ ਖੁਦ ਦੇਖ
1160 ਰੁਪਏ ਦੀ ਪਰਚੀ ਲੱਗਦੀ ਉਹਨਾਂ ਦੀ।
ਨਹੀਂ, ਮੇਰੀ ਗੱਲ ਸੁਣੋ।
ਉਹ ਛੱਡੋ ਯਾਰ, ਆਪਾਂ ਬਹਿਸ ਨਹੀਂ ਕਰਨੀ ਨਾਲ। ਆ ਜਾਓ, ਅਸੀਂ ਬਹਿਸ ਨਹੀਂ ਕਰ ਸਕਦੇ, ਤੁਸੀਂ ਆਪਦਾ ਸੋਨਾ ਵੇਚੋ। ਆ ਵੀ ਕਰੀਏ ਇਹ।
ਕੱਲ ਚਲਾਨ ਫਿਰ ਦੱਸੋ।
ਮੈਂ ਕਿਉਂ ਦੱਸੀਏ ਜੀ ਅਸੀਂ? ਹੈਂ ਜੀ?
ਮੰਨਦੇ ਆ ਤੁਹਾਡਾ
ਬਾਹਰੋਂ ਆਏ ਨੇ, ਵੈਸੇ ਆਏ ਨੇ।
NRI ਆ, ਇੱਜ਼ਤ ਨਾਲ ਆਪਣਾ ਅੰਦਰ ਬੈਠੇ।
ਨਹੀਂ, ਇਹ ਵੈਸੇ ਵੀ ਆਏ ਨੇ, ਦੁਕਾਨ ਤੇ ਆਏ।
ਫਿਰ ਦੁਕਾਨ ਤੇ ਆਏ ਨਾ, ਆਪਣਾ ਦੁਕਾਨ 'ਚ ਬੈਠੇ ਕਿਉਂ? ਵਾਏ ਤੁਹਾਡੇ ਤੁਸੀਂ ਕਿਹੜੀ ਕੰਟਰੀ? ਉਹ ਛੱਡੋ ਯਾਰ, ਅਸੀਂ ਇੱਥੇ ਅਨਪੜ੍ਹ ਨਹੀਂ ਹੈਗੇ।
ਤੁਸੀਂ ਦੇਖ ਰਹੇ ਹੋ Star News Punjabi.